ਘਟਨਾ ਜਿਹੜੀ ਕੀ ਹੈ Ludhiana ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪੁਲਿਸ ਕਰਮਚਾਰੀ ASI ਵੱਲੋਂ ਜਿਹੜਾ ਕੀ ਹੈ ਇੱਕ PCR ਦੋ ਨੌਜਵਾਨਾਂ ਨੂੰ ਜਿਹੜਾ ਕੀ ਹੈ ਟੱਕਰ ਮਾਰ, ਗੱਡੀ ਦੇ ਨਿਸ਼ਾਨ, ਜਿਹੜੇ ਟਾਇਰਾਂ ਦੇ ਨਿਸ਼ਾਨ ਦੇਖ ਸਕਦੇ ਹੋ ਕਿ ਇਹ ਇੱਥੇ ਛਪੇ ਹੋਏ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਖੂਨ ਦੇ ਨਾਲ ਲਥਪਥ ਹੋਏ ਹੋਏ ਹੈ। ਗਸ਼ਤ ਕਰ ਰਹੇ ਸੀਗੇ ਇਸ ਏਰੀਆ ਦੇ ਵਿੱਚ ਤੇ ਇੱਕੋ ਦਮ ਜਿਹੜਾ ਕੀ ਹੈ ASI, ਜਿਹੜਾ ASI Balwinder Singh, ਜਿਹੜਾ ਕਿ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਤੈਨਾਤ ਸੀਗਾ, ਉਸਨੇ ਜਿਹੜਾ ਕੀ ਹੈ ਰੱਜਿਆ ਹੋਇਆ ਸੀ ਸ਼ਰਾਬ ਦੇ ਨਾਲ ਤੇ ਉਸਨੇ ਜਿਹੜਾ ਕਿ ਇੱਕੋ ਦਮ ਜਿਹੜਾ ਕਿ ਆ ਕੇ ਬੜੀ ਬੁਰੀ ਤਰ੍ਹਾਂ ਜਿਹੜਾ ਕਿ ਟੱਕਰ ਮਾਰੀ।
11 ਸਾਲ ਹੋ ਗਏ, 2009 ਦਾ ਭਰਤੀ ਆ।
ਅੱਛਾ ਜੀ, ਕੀ ਨਾਮ ਕੀ ਸੀ?
ਆਕਾਸ਼ਦੀਪ ਸਿੰਘ ਜੀ।
ਵਿਆਹਿਆ ਹੋਇਆ ਸੀ?
ਵਿਆਹਿਆ, ਦੋ ਬੱਚੇ ਆ। ਦਾਰੂ ਫੁੱਲ ਪੀਤੀ ਹੋਈ ਸੀ। ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਗੱਡੀ ਕਿੱਧਰ ਲੈ ਕੇ ਫਿਰਦਾ।
ਜਿਹਨੇ ਮੋਟਰਸਾਈਕਲ ਨੰਬਰ PCR 20 ਸੀ ਤੇ ਉਹਨੂੰ ਇਹਨਾਂ ਜ਼ੋਰ ਨਾਲ ਟੱਕਰ ਮਾਰੀ, ਜਿਨ੍ਹਾਂ ਦਾ ਇੱਕ ਦੀ ਮੌਕੇ ਤੇ ਹੀ ਡੈਥ ਹੋ ਗਈ।
ਆਇਆ ਉਹਦੇ ਚ ਕੀ ਡਰਿੰਕ ਕੀਤੀ ਸੀ?
ਦੇਖੋ ਜੀ, ਉਹ ਹੁਣ ਜਦੋਂ ਆਪਣੇ ਉਹਦਾ ਕੱਢ ਕੇ ਸ਼ਾਇਦ ਭੇਜ ਦਿੱਤੇ ਆ ਤੇ ਜਦੋਂ ਰਿਜ਼ਲਟ ਆਪਣੇ ਕੋਲ ਆਏਗਾ, ਉਹ ਨਾਲ ਕੀਤਾ ਜਾਏਗਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਇਸ ਵੇਲੇ ਦੀ ਵੱਡੀ ਘਟਨਾ ਜਿਹੜੀ ਕੀ ਹੈ Ludhiana ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪੁਲਿਸ ਕਰਮਚਾਰੀ ASI ਵੱਲੋਂ ਜਿਹੜਾ ਕੀ ਹੈ ਇੱਕ PCR ਦੋ ਨੌਜਵਾਨਾਂ ਨੂੰ ਜਿਹੜਾ ਕੀ ਹੈ ਟੱਕਰ ਮਾਰ ਕੇ ਉਹਨਾਂ ਜਿਹੜਾ ਕੀ ਹੈ ਉਸਦੀ ਇੱਕ ਦੀ ਮੌਤ ਹੋ ਜਾਂਦੀ ਤੇ ਇੱਕ ਜਿਹੜਾ ਕੀ ਹੈ ਘਾਇਲ ਹੋ ਜਾਂਦਾ। ਤਸਵੀਰਾਂ Ludhiana ਦੇ ਸਲੇਮ ਟਾਬਰੀ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਗੱਡੀ ਦੇ ਨਿਸ਼ਾਨ, ਜਿਹੜੇ ਟਾਇਰਾਂ ਦੇ ਨਿਸ਼ਾਨ ਦੇਖ ਸਕਦੇ ਹੋ ਕਿ ਇਹ ਇੱਥੇ ਛਪੇ ਹੋਏ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਖੂਨ ਦੇ ਨਾਲ ਲਥਪਥ ਹੋਏ ਹੋਏ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਦਾ ਜਿਹੜਾ ਜਵਾਨ ਸੀਗਾ ASI, ਉਹ ਪੂਰਾ ਹੀ ਸ਼ਰਾਬ ਦੇ ਨਾਲ ਰੱਜਿਆ ਹੋਇਆ ਸੀਗਾ, ਪੂਰਾ ਹੀ ਰੱਜਿਆ ਹੋਇਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਵੀ ਖੜੀ ਖੜੀ PCR ਦੇ ਜਿਹੜੇ ਦੋ ਜਵਾਨ ਸੀਗੇ, ਉਹਨਾਂ ਨੂੰ ਜਿਹੜਾ ਕੀ ਹੈ ਬੜੀ ਬੁਰੀ ਬੇਰਹਿਮੀ ਦੇ ਨਾਲ ਟੱਕਰ ਮਾਰਦਾ ਹੈ। ਟੱਕਰ ਇੰਨੀ ਕੋਈ ਭਿਅੰਕਰ ਵੱਜੀ ਹੈ ਜੀ, ਜਿਹੜਾ ਕੀ ਹੈ ਘਸੀਟ ਦਾ ਘਸੀਟ ਤੇ ਜਿਹੜਾ ਕੀ ਹੈ ਉਸ ਮੋੜ ਤੱਕ ਲੈ ਜਾਂਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਹਨਾਂ ਨੂੰ ਇੱਕ ਇੱਕ ਦੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਇੱਕ ਦੀ ਜਿਹੜੀ ਕੀ ਹੈ ਮੌਤ ਹੋ ਜਾਂਦੀ ਹੈ ਤੇ ਇੱਕ ਜਿਹੜਾ ਕੀ ਇੱਕ ਦੀ ਜਿਹੜੀ ਕੀ ਹੈ ਪੈਰ ਜਿਹੜਾ ਕੀ ਹੈ ਉਹਦੇ ਪੈਰ ਦੇ ਵਿੱਚ ਫ੍ਰੈਕਚਰ, ਲੱਤ ਦੇ ਵਿੱਚ ਫ੍ਰੈਕਚਰ ਆ ਜਾਂਦਾ ਵਾ। ਤੇ ਤਸਵੀਰਾਂ Ludhiana ਦੇ ਸਲੇਮ ਟਾਬਰੀ ਤੋਂ ਸਾਂਝੇ ਕਰ ਰਹੇ ਹਾਂ। ਮ੍ਰਿਤਕ ਹੈੱਡ ਕਾਂਸਟੇਬਲ ਆਕਾਸ਼ਦੀਪ ਦੱਸਿਆ ਜਾ ਰਿਹਾ ਉਸਦਾ ਨਾਮ ਤੇ ਜਿਹੜਾ ਘਾਇਲ ਵਿਅਕਤੀ ਹੈ ਉਹਦਾ ਨਾਮ ਜਿਹੜਾ ਕੀ ਹੈ ਸਤਨਾਮ ਦੱਸਿਆ ਜਾ ਰਿਹਾ ਵੈ। ਤੇ ਇਹ ਦੋਨੋਂ ਜਿਹੜਾ ਕੀ ਹੈ ਦੇਰ ਰਾਤ ਜਿਹੜਾ ਕੀ ਹੈ ਇੱਥੇ ਗਸ਼ਤ ਕਰ ਰਹੇ ਸੀਗੇ ਇਸ ਏਰੀਆ ਦੇ ਵਿੱਚ ਤੇ ਇੱਕੋਦਮ ਜਿਹੜਾ ਕੀ ਹੈ ਏਐਸਆਈ ਬਲਵਿੰਦਰ ਸਿੰਘ, ਜਿਹੜਾ ਕਿ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਤੈਨਾਤ ਸੀਗਾ, ਉਸਨੇ ਜਿਹੜਾ ਕੀ ਹੈ ਰੱਜਿਆ ਹੋਇਆ ਸੀ ਸ਼ਰਾਬ ਦੇ ਨਾਲ ਤੇ ਉਸਨੇ ਜਿਹੜਾ ਕਿ ਇੱਕੋ ਦਮ ਜਿਹੜਾ ਕਿ ਆ ਕੇ ਬੜੀ ਹੀ ਬੁਰੀ ਤਰ੍ਹਾਂ ਜਿਹੜਾ ਕੀ ਹੈ ਟੱਕਰ ਮਾਰੀ PCR ਨੂੰ, PCR ਦੇ ਦੋ ਨੌਜਵਾਨਾਂ ਨੂੰ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਇੱਕ ਦੀ ਮੌਤ ਹੋ ਜਾਂਦੀ ਤੇ ਦੂਜਾ ਜਿਹੜਾ ਕੀ ਹੈ ਘਾਇਲ ਹੋ ਜਾਂਦਾ ਵਾ। ਤੇ ਇਸ ਦੇ ਵਿੱਚ ਪੁਲਿਸ ਨੇ ਹਾਲੀ ਤੱਕ ਜਿਹੜੀ ਕੀ ਹੈ ਚੁੱਪੀ ਸਾਧੀ ਹੋਈ ਹੈ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਪੁਲਿਸ ਨੇ ਹਜੇ ਕਿ ਏਐਸਆਈ ਬਲਵਿੰਦਰ ਸਿੰਘ ਨੂੰ ਜਿਹੜਾ ਕੀ ਹੈ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਤੇ ਵੱਡੇ ਅਧਿਕਾਰੀਆਂ ਦੇ ਨਾਲ ਜਿਹੜੀ ਕੀ ਹੈ ਗੱਲਬਾਤ ਚੱਲ ਰਹੀ ਹੈ ਉਹਨਾਂ ਦੀ। ਤੇ ਹੁਣ ਦੇਖਣਾ ਇਹ ਹੋਏਗਾ ਕਿ ਬਣਦੀ ਕਾਰਵਾਈ ਕੀ ਹੋਏਗੀ ਤੇ ਨਵੇਂ ਖੁਲਾਸੇ ਕੀ ਆਣਗੇ ਇਹਦੇ ਵਿੱਚ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਦੂਜਾ ਘਾਇਲ ਵਿਅਕਤੀ ਹੈ ਸਤਨਾਮ, ਉਸ ਨੂੰ ਜਿਹੜਾ ਕੀ ਹੈ ਡੀਐਮਸੀ ਜਿਹੜਾ ਕੀ ਹੈ ਦਾਖਲ ਕੀਤਾ ਗਿਆ ਹੈ। ਉਸਦੇ ਪੈਰ ਦੇ ਵਿੱਚ ਜਿਹੜਾ ਕੀ ਹੈ ਉਸਦੀ, ਸੌਰੀ, ਉਸਦੀ ਲੱਤ ਦੇ ਵਿੱਚ ਜਿਹੜਾ ਕੀ ਹੈ ਫ੍ਰੈਕਚਰ ਆਇਆ ਵਾ ਤੇ ਹੁਣ ਮਾਮਲੇ ਦੀ ਜਾਂਚ ਜਿਹੜੀ ਹੈ ਜਾਰੀ ਹੈ। ਸਲੇਨ ਟਾਬਰੀ ਦੇ ਵਿੱਚ ਜਿਹੜਾ ਕੀ ਹੈ ਮਾਮਲਾ ਦਰਜ ਕੀਤਾ ਗਿਆ ਵਾ ਤੇ ਹੁਣ ਦੇਖਣਾ ਇਹ ਹੋਏਗਾ ਕਿ ਵੱਡੇ ਅਧਿਕਾਰੀ ਇਸ ਏਐਸਆਈ ਬਲਵਿੰਦਰ ਸਿੰਘ ਦੇ ਕੀ ਐਕਸ਼ਨ ਲੈਂਦੇ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। ਤੇ ਹੁਣ ਸੁਣਦੇ ਹਾਂ ਵੱਡੇ ਅਧਿਕਾਰੀਆਂ ਦੀ ਗੱਲਬਾਤ, ਕੀ ਉਹਨਾਂ ਦਾ ਕੀ ਕਹਿਣਾ ਹੈ।
ਸਰ, ਇੱਕ ਐਕਸੀਡੈਂਟ ਹੋਇਆ ਰਾਤ ਨੂੰ, ਕੀ ਮਾਮਲਾ ਜੀ?
ਇਹ PCR ਮਤਲਬ ਆਪਣੀ ਨਾ ਡਿਪਟੀ ਸਾਹਿਬ ਕੋਲ ਚੈਕਿੰਗ ਕਰਾ ਕੇ ਜਲੰਧਰ ਬਾਈਪਾਸ ਤੋਂ ਆ ਰਹੇ ਸੀ ਤੇ ਇੱਕ ਪਿੱਛੋਂ ਨਾ ਤੇਜ਼ ਰਫ਼ਤਾਰ ਸਵਿਫਟ ਗੱਡੀ PB 12 Y 0762 ਆਈ, ਜਿਹਨੇ ਮੋਟਰਸਾਈਕਲ ਨੰਬਰ PCR 20 ਸੀ ਤੇ ਉਹਨੂੰ ਇਹਨੇ ਜ਼ੋਰ ਨਾਲ ਟੱਕਰ ਮਾਰੀ, ਜਿਨ੍ਹਾਂ ਦਾ ਇੱਕ ਦੀ ਤੇ ਮੌਕੇ ਤੇ ਹੀ ਡੈਥ ਹੋ ਗਈ ਆਕਾਸ਼ਦੀਪ ਦੀ।
ਜੀ।
ਤੇ ਜਿਹੜਾ ਸਤਨਾਮ ਸਿੰਘ ਹੈ ਉਹਦਾ ਪੱਟ ਤੋਂ ਲੱਤ ਟੁੱਟ ਗਈ ਤੇ ਉਹ ਡੀਐਮਸੀ ਜੇਰੇ ਇਲਾਜ ਨੇ।
ਸਰ, ਇਹ ਐਕਸੀਡੈਂਟ ਹੋਇਆ ਕਿੱਥੇ ਹੈ?
ਇਹ ਜਲੰਧਰ ਬਾਈਪਾਸ ਆਪਣੇ ਜਦੋਂ ਆਉਂਦੇ ਆ ਸਲਿੱਪ ਰੋਡ ਤੇ Punjab and Sind Bank, National Bank ਦੇ ਨਾਲ ਨੇੜੇ।
ਠੀਕ ਹੈ ਜੀ। ਸਰ, ਇਹ ਗੱਡੀ ਚਲਾ ਕੌਣ ਰਿਹਾ ਸੀ ਜਿਨ੍ਹਾਂ ਨੇ ਐਕਸੀਡੈਂਟ ਕੀਤਾ?
ਇਹ ਬਲਵਿੰਦਰ ਸਿੰਘ ਹੈ, ਏਐਸਆਈ 2 ਨੰਬਰ ਡਿਵੀਜ਼ਨ ਲੱਗਾ ਆ।
ਅੱਛਾ ਜੀ।
ਉਹ ਚਲਾ ਰਹੇ ਸੀ।
ਸਰ, ਕਹਿੰਦੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਕੁਛ ਹੈ?
ਹਾਂਜੀ, ਉਹਨਾਂ ਦਾ ਮੈਡੀਕਲ ਕਰਵਾਤਾ।
ਅੱਛਾ ਜੀ।
ਹਾਂਜੀ।
ਆਇਆ ਉਹਦੇ 'ਚ ਜੀ ਕਿ ਡਰਿੰਕ ਕੀਤੀ ਸੀ?
ਦੇਖੋ ਜੀ, ਉਹ ਹੁਣ ਜਦੋਂ ਆਪਣੇ ਉਹਦਾ ਕੱਢ ਕੇ ਸ਼ਾਇਦ ਭੇਜਦੇ ਤੇ ਆ ਤੇ ਜਦੋਂ ਰਿਜ਼ਲਟ ਆਪਣੇ ਕੋਲ ਆਏਗਾ ਉਹ ਨਾਲ ਕੀਤਾ ਜਾਏਗਾ।
ਸਰ, ਫੜ ਲਿਆ ਜੀ ਏਐਸਆਈ ਨੂੰ ਫਿਰ ਮੌਕੇ
ਹਾਂਜੀ, ਮੌਕੇ ਤੇ ਉਹਨੂੰ ਫੜ ਲਿਆ ਜੀ।
ਤੇ ਇੱਕ ਜੇ ਮੁਲਾਜ਼ਮ ਦੀ ਡੈਥ ਹੋਈ ਹੈ ਜੀ?
ਇਹ ਆਕਾਸ਼ਦੀਪ ਹੈ ਜੀ।
ਅੱਛਾ ਜੀ, ਕਿੰਨੀ ਉਮਰ ਹੈ ਉਹਨਾਂ ਦੀ?
ਇਹਦੀ 36 ਕੁ ਸਾਲ ਹੈ ਜੀ।
ਅੱਛਾ ਜੀ, ਮੈਰਿਡ ਹੈ ਜੀ, ਅਨਮੈਰਿਡ?
ਹਾਂ, ਮੈਰਿਡ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂ, ਠੀਕ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਜਨ ਸਿੰਘ ਹੈ ਜੀ।
ਕੀ ਹੋਇਆ ਕੀ ਸੀਗਾ ਜੀ?
ਤੇ ਰਾਤ ਇੱਥੇ ਡਿਊਟੀ ਤੇ ਕਰਦਾ ਸੀਗਾ, ਡਿਊਟੀ ਤੋਂ ਜਾ ਰਹੇ ਸੀ ਤੇ ਥਾਣੇ ਹਾਜ਼ਰੀ ਲਵਾ ਕੇ।
ਅੱਛਾ ਜੀ।
ਤੇ ਉਹ ਗੱਡੀ ਇੱਥੇ ਫੜੀ ਹੋਈ ਹੈ, ਖੜੀ ਹੈ, ਸ਼ਰਾਬੀ ਸੀਗਾ ਮੁਲਾਜ਼ਮ ਕੋਈ।
ਅੱਛਾ ਜੀ।
ਬਸ ਖੜੀ ਹੈ ਮੋਟਰਸਾਈਕਲ ਦੇ ਵਿੱਚ ਗੱਡੀ ਚਾੜ੍ਹ ਦਿੱਤੀ ਉਹਨੇ।
ਅੱਛਾ, ਤੁਹਾਡਾ ਮੁੰਡਾ PCR ਚ ਸੀ?
PCR ਸੀ ਜੀ।
ਕਿੰਨੇ ਸਾਲ ਹੋ ਗਏ ਨੌਕਰੀ ਨੂੰ?
ਇਹਨੂੰ ਹੋ ਗਏ 10 11 ਸਾਲ ਹੋ ਗਏ, 2009 ਦਾ ਭਰਤੀ ਆ।
ਅੱਛਾ ਜੀ, ਕੀ ਨਾਮ ਕੀ ਸੀ?
ਆਕਾਸ਼ਦੀਪ ਸੀ ਜੀ।
ਵਿਆਹਿਆ ਹੋਇਆ ਸੀ?
ਵਿਆਹਿਆ, ਦੋ ਬੱਚੇ ਆ।
ਅੱਛਾ ਜੀ, ਤੇ ਕਦੋਂ ਦੀ ਗੱਲ ਹੈ ਇਹ ਜੀ?
ਇਹ ਅੱਜ ਰਾਤ ਦੀ ਹੈ ਜੀ।
ਅੱਛਾ ਜੀ।
ਜਿਹੜੀ ਬੀਤੀ ਰਾਤ ਆ 11 ਕੁ ਵਜੇ ਦੀ, ਕਰੀਬ ਵਕੂਆ 11 ਕੁ ਵਜੇ ਦਾ।
ਜੀ। ਤੇ ਇਹਦੇ ਨਾਲ ਮੁਲਾਜ਼ਮ ਨਾਲ ਤੁਹਾਡੇ ਮੁੰਡੇ ਨਾਲ ਕੋਈ ਹੋਰ ਵੀ ਸੀ?
ਹਾਂਜੀ, ਸੀਗਾ ਸਤਨਾਮ ਸਿੰਘ।
ਅੱਛਾ ਜੀ, ਉਹਨਾਂ ਦੇ ਹਾਲਾਤ ਕੀ ਹੈ ਜੀ?
ਉਹਨਾਂ ਦੇ ਹਾਲਾਤ ਵੀ ਮਾੜੇ ਆ ਜੀ, ਦੋ ਦੋ ਜਗ੍ਹਾ ਤੋਂ ਉਹਨਾਂ ਦੀ ਲੱਤ ਪੱਟ ਟੁੱਟ ਗਿਆ ਉਹਨਾਂ ਦਾ।
ਅੱਛਾ ਜੀ, ਉਹ ਕਿੱਥੇ ਐਡਮਿਟ ਹੈ?
ਉਹ DMC ਆ ਜੀ।
ਅੱਛਾ ਜੀ, ਤੇ ਤੁਹਾਡੇ ਮੁੰਡੇ ਦੀ ਡੈਥ ਹੋ ਗਈ ਜੀ?
ਸਾਡੇ ਮੁੰਡੇ ਦੀ ਡੈਥ ਹੋ ਗਈ ਹੈ।
ਕੱਲਾ ਕੱਲਾ ਮੁੰਡਾ?
ਨਹੀਂ, ਤਿੰਨ ਲੜਕੇ ਇਹ।
ਅੱਛਾ ਜੀ, ਤੇ ਪੁਲਿਸ ਨੇ ਪੁਲਿਸ ਨੇ ਕਾਬੂ ਕਰ ਲਿਆ ਬੰਦੇ ਨੂੰ?
ਬਟ ਵੱਡਾ ਇਹ ਸੀ। ਪੁਲਿਸ ਨੇ ਬੰਦੇ ਨੂੰ ਕਾਬੂ ਕਰ ਲਿਆ ਜੀ।
ਤੇ ਮੁਲਾਜ਼ਮ ਇਹ ਲੋਕਲ ਹੈ ਜਾਂ ਬਾਹਰ ਦਾ?
ਲੋਕਲ ਹੈ ਜੀ, ਆਪਣੇ ਇੱਥੇ Ludhiana ਏ ਦੋ ਨੰਬਰ ਚੌਂਕੀ।
ਅੱਛਾ ਜੀ, ਕੀ ਪੋਸਟ ਕੀ ਹੈ ਜੀ?
ਇਹ ASI ਹੈ ਜੀ।
ASI ਹੈ।
ਜੀ।
ਡਿਊਟੀ ਦੀ ਸੀ, ਔਨ ਡਿਊਟੀ ਸੀ, ਆਫ ਡਿਊਟੀ?
ਨਹੀਂ, ਔਨ ਡਿਊਟੀ ਸੀ ਮੇਰੇ ਹਿਸਾਬ ਨਾਲ।
ਅੱਛਾ ਜੀ।
ਬਾਕੀ ਮੈਨੂੰ ਤਾਂ ਇਹਦੇ ਬਾਰੇ ਇੰਨਾ ਨਹੀਂ ਪਤਾ ਗਾ ਵੀ ਔਨ ਡਿਊਟੀ ਸੀ। ਦਾਰੂ ਫੁੱਲ ਪੀਤੀ ਹੋਈ ਸੀ। ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਗੱਡੀ ਕਿੱਧਰ ਲੈ ਕੇ ਫਿਰਦਾ।
ਅੱਛਾ ਜੀ, ਤੇ ਹੋਇਆ ਕਿੱਥੇ ਕਰਕੇ ਸਰ?
ਆਹ ਬਿਲਕੁਲ ਆਹ ਸਲੇਮ ਆਹ ਥਾਣੇ ਦੇ ਸਾਹਮਣੇ ਪਰਲੀ ਸਾਈਡ ਤੇ ਲਾਸਟ ਜਿਹੜੀ ਸੜਕ ਹੈ।
ਮੌਕੇ ਤੇ ਡੈਥ ਹੋ ਗਈ ਮੁੰਡੇ ਦੀ?
ਮੌਕੇ ਤੇ ਤੋਂ ਹੀ, ਮੌਕੇ ਤੇ ਹੋ ਗਈ।
ਮੌਕੇ ਤੇ ਹੋਈ। ਠੀਕ।
ਜਿਵੇਂ ਕਿ ਤੁਸੀਂ ਮ੍ਰਿਤਕ ਆਕਾਸ਼ਦੀਪ ਦੇ ਪਿਤਾ ਦੇ ਨਾਲ ਗੱਲਬਾਤ ਸੁਣੀ ਤੇ ਹੁਣ ਮਾਮਲਾ ਇੰਨਾ ਕੁ ਭਖਿਆ ਹੋਇਆ ਵਾ ਤੇ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਵਿੱਚ ਜਿਹੜੀ ਕੀ ਹੈ ਨੌਲੇਜ ਦੇ ਵਿੱਚ ਆ ਚੁੱਕੀ ਹੈ ਗੱਲਬਾਤ, ਤੇ ਹੁਣ ਕੀ ਕਾਰਵਾਈ ਹੁੰਦੀ ਹੈ। ਤੇ ਇੱਕ ਹੋਰ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਚਾਹੁੰਦੇ ਹਾਂ ਕਿ ਜਿਹੜੀ ਸਲੇਮ ਟਾਬਰੀ ਪੁਲਿਸ ਜਿਹੜੀ ਹੈ ਇੱਥੇ ਦੀ ਤੇ ਉਹ ਜਿਹੜੀ ਕੀ ਹੈ CCTV ਜਿਹੜੀ ਹੈ ਖੰਗਾਲ ਰਹੀ ਹੈ। ਤੇ ਇੱਕ ਤਸਵੀਰ ਹੋਰ ਦਿਖਾਵਾਂਗੇ ਤੁਹਾਨੂੰ ਕਿ ਜਗ੍ਹਾ ਦੇਖ ਸਕਦੇ ਹੋ ਕਿ ਗੱਡੀ ਦਾ ਜਿਹੜਾ ਕੀ ਹੈ ਇੰਨਾ ਕੁ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ ਵਾ, ਇੰਨੀ ਇੰਨੀ ਬੁਰੀ ਤਰ੍ਹਾਂ ਜਿਹੜੀ ਕੀ ਹੈ ਟੱਕਰ ਮਾਰੀ ਹੈ ਕਿ ਹਜੇ ਤੱਕ ਜਿਹੜਾ ਕੀ ਹੈ ਉਹਨਾਂ ਦੇ ਜਿਹੜੇ ਖੂਨ ਦੇ ਨਿਸ਼ਾਨ ਨੇ ਇੱਥੋਂ ਤੱਕ ਹਜੇ ਤੱਕ ਨਹੀਂ ਮਿਟੇ, ਸੜਕ ਤੇ ਪਏ ਹੋਏ ਨੇ। ਤੇ ਹੁਣ ਦੇਖਣਾ ਇਹ ਹੋਏਗਾ, ਬੜੀ ਹੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੋਇਆ ਤੇ ਹੁਣ ਦੇਖਣਾ ਇਹ ਹੋਏਗਾ ਕਿ ਇਸ ASI Punjab police ਦੇ ਕਰਮਚਾਰੀ ਤੇ ਕੀ ਕਾਰਵਾਈ ਹੁੰਦੀ ਹੈ ਤੇ ਉਹ ਦੋ ਜਿਹਦੀ ਮ੍ਰਿਤਕ ਹੋਈ ਆਕਾਸ਼ਦੀਪ, ਉਸ ਨੂੰ ਇਨਸਾਫ ਮਿਲਦਾ ਕਿ ਨਹੀਂ ਮਿਲਦਾ ਤੇ ਜਿਹੜਾ ਘਾਇਲ ਹੋਇਆ ਉਸ ਨੂੰ ਵੀ ਇਨਸਾਫ ਮਿਲਦਾ ਨਹੀਂ ਮਿਲਦਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।